ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, aam aadmi party ਨੇ ਆਪਣੇ 8 ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ। ਸੋ ਸਭ ਤੋਂ ਵੱਧ ਉਮੀਦਵਾਰ ਇੱਕੋ ਝਟਕੇ ਦੇ ਵਿੱਚ aam aadmi party ਨੇ ਐਲਾਨ ਦਿੱਤੇ ਨੇ। ਸੋ ਇੱਕ ਤਰੀਕੇ ਨਾਲ ਆਪਾਂ ਹੁਣ ਇਹ ਵੀ ਕਹਿ ਸਕਦੇ ਹਾਂ ਕਿ punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਗਰਮਾਈ ਨਜ਼ਰ ਜ਼ਰੂਰ ਆ ਰਹੀ ਹੈ। ਸੋ punjab ਵਿੱਚ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਬਣਿਆ ਨਜ਼ਰ ਆ ਰਿਹਾ ਹੈ ਤੇ ਕੀ ਅੱਜ congress ਵੀ ਆਪਣੀ ਸੂਚੀ ਜਾਰੀ ਕਰ ਸਕਦੀ ਹੈ? ਕਿਉਂਕਿ ਲੰਮੇ ਸਮੇਂ ਤੋਂ ਇੰਤਜ਼ਾਰ ਪੋਲੀਟੀਕਲ ਪਾਰਟੀਆਂ ਵੱਲੋਂ ਵੇਖਣ ਨੂੰ ਸਾਨੂੰ ਮਿਲ ਰਿਹਾ ਹੈ, ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਨਹੀਂ ਹੋ ਪਾ ਰਹੇ ਨੇ ਹਲੇ ਤੱਕ punjab ਵਿੱਚ। ਸੋ aam aadmi party ਨੇ ਤਾਂ 8 ਸੀਟਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਸੋ ਤਾਜ਼ਾ ਅਪਡੇਟ ਦੀ ਆਪਾਂ ਗੱਲ ਕਰ ਲਈਏ ਜੇਕਰ bjp ਤੇ ਅਕਾਲੀ ਗੱਠਜੋੜ ਨੂੰ ਲੈ ਕੇ ਕੀ ਸੰਭਾਵਨਾਵਾਂ ਲੱਗ ਰਹੀਆਂ ਨੇ, ਤਾਜ਼ਾ ਅਪਡੇਟ ਕੀ ਹੈ ਇਸ ਪੂਰੀ ਸਥਿਤੀ ਦੇ ਉੱਪਰ?
ਹਰਜੋਤ ਜੀ, aam aadmi party ਨੇ ਕੱਲ 8 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਕੇ ਇੱਕ ਤਰੀਕੇ ਨਾਲ ਚੋਣਾਂ ਤੋਂ ਪਹਿਲਾਂ ਹੀ, ਚੋਣ ਜ਼ਾਬਤੇ ਤੋਂ ਪਹਿਲਾਂ ਹੀ 8-0 ਦੀ ਲੀਡ ਲੈ ਲਈ। ਭਗਵੰਤ ਮਾਨ ਦਾ ਦਾਅਵਾ 13-0 ਦਾ ਹੈ, 13 ਦੀਆਂ 13 ਸੀਟਾਂ ਭਗਵੰਤ ਮਾਨ ਜਿੱਤਣਾ ਚਾਹੁੰਦੇ ਨੇ। ਹਾਲਾਂਕਿ ਜਿਸ ਤਰੀਕੇ ਨਾਲ ਭਗਵੰਤ ਮਾਨ ਨੇ 8 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ, ਹੁਣ ਇੰਤਜ਼ਾਰ ਇਸ ਗੱਲ ਦਾ ਰਹੇਗਾ ਕਿ congress ਪਾਰਟੀ ਕਿਹੜੇ ਉਮੀਦਵਾਰਾਂ ਨੂੰ ਉਤਾਰਦੀ ਹੈ, ਅਕਾਲੀ ਦਲ ਔਰ bjp ਦਾ ਕੀ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ। ਅਗਰ ਅਕਾਲੀ ਦਲ ਔਰ bjp ਦਾ ਗੱਠਜੋੜ ਹੋ ਜਾਂਦਾ ਹੈ ਤੇ ਉਮੀਦਵਾਰ ਕਦੋਂ ਉਤਾਰੇ ਜਾਂਦੇ ਨੇ। ਹੁਣ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਦੇ ਨਾਲ ਹੀ ਜਿਹੜਾ ਚੋਣਾਂ ਦਾ ਇਹ ਮੈਚ ਹੈ ਇਹ ਅੱਗੇ ਵਧੇਗਾ, ਕਿਉਂਕਿ aam aadmi party ਦੇ ਉਮੀਦਵਾਰਾਂ ਦਾ ਕੱਲ੍ਹ ਐਲਾਨ ਹੋ ਗਿਆ ਅਤੇ ਉਹ ਚੋਣ ਪ੍ਰਚਾਰ ਦੇ ਵਿੱਚ ਰੁੱਝ ਗਏ। ਆਮ ਲੋਕਾਂ ਨੂੰ ਸਪਸ਼ਟ ਹੋ ਗਿਆ ਕਿ aam aadmi party ਦੇ ਕਿਹੜੇ-ਕਿਹੜੇ ਉਮੀਦਵਾਰ ਨੇ। ਲਗਭਗ ਪੂਰੇ ਪੰਜਾਬੀਆਂ ਨੂੰ ਪਤਾ ਹੈ, 5 ਮੰਤਰੀ ਨੇ ਔਰ ਬਾਕੀ 3 ਉਮੀਦਵਾਰ ਹੋਰ ਨੇ। ਇਹਨਾਂ ਦੇ ਵਿੱਚੋਂ ਇੱਕ ਕਰਮਜੀਤ ਅਨਮੋਲ। ਕਰਮਜੀਤ ਅਨਮੋਲ punjabi ਫਿਲਮਾਂ ਦੇ ਮੰਨੇ ਪ੍ਰਮੰਨੇ ਕਲਾਕਾਰ ਨੇ, ਭਗਵੰਤ ਮਾਨ ਦੇ ਸਕੂਲ ਅਤੇ ਕਾਲਜ ਦੇ ਦਿਨਾਂ ਦੇ ਸਾਥੀ ਨੇ। ਭਗਵੰਤ ਮਾਨ ਨਾਲ ਵੱਖ-ਵੱਖ ਥਾਵਾਂ ਤੇ ਕੰਪੀਟੀਸ਼ਨਾਂ ਦੇ ਵਿੱਚ ਵੀ ਉਹ ਜਾਂਦੇ ਰਹੇ ਨੇ। ਸੋ ਉਹ ਇੱਕ ਹਰਮਨ ਪਿਆਰੀ ਸ਼ਖਸੀਅਤ ਨੇ, punjab ਦੇ ਪਰਿਵਾਰਾਂ ਦੇ ਵਿੱਚ ਵੀ ਉਹਨਾਂ ਨੂੰ ਟੈਲੀਵਿਜ਼ਨ ਦੇ ਉੱਤੇ ਦੇਖਿਆ ਜਾਂਦਾ ਹੈ ਤੇ ਉਹ ਬੜੇ ਸਰਾਹੇ ਵੀ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਉਹਨਾਂ ਨੂੰ ਫਰੀਦਕੋਟ ਦੀ ਲੋਕ ਸਭਾ ਚੋਣ ਸੀਟ ਤੋਂ ਉਮੀਦਵਾਰ ਬਣਾਇਆ ਗਿਆ। ਇਸ ਤੋਂ ਪਹਿਲਾਂ ਪ੍ਰੋਫੈਸਰ ਸਾਧੂ ਸਿੰਘ 2014 ਦੇ ਵਿੱਚ ਫਰੀਦਕੋਟ ਤੋਂ ਜਿੱਤੇ ਸੀ। ਇਹਦਾ ਮਤਲਬ ਹੈ ਕਿ ਫਰੀਦਕੋਟ ਦੇ ਲੋਕਾਂ ਨੇ ਇੱਕ ਵਾਰ ਪਹਿਲਾਂ ਵੀ ਝਾੜੂ ਦੇ ਬਟਨ ਨੂੰ ਦੱਬਿਆ ਹੋਇਆ ਹੈ। ਹੁਣ ਸਵਾਲ ਉੱਥੇ ਵੀ ਇਹ ਹੈ ਕਿ congress ਦਾ ਉਮੀਦਵਾਰ ਕਿਹੜਾ ਹੋਏਗਾ, ਅਕਾਲੀ bjp ਕਿਹੜੇ ਉਮੀਦਵਾਰ ਨੂੰ ਲੈ ਕੇ ਆਉਣਗੇ, ਕੀ ਅਲੱਗ-ਅਲੱਗ ਲੈ ਕੇ ਆਉਣਗੇ ਜਾਂ ਇਕੱਠੇ। ਹੁਣ ਅਗਰ ਮੈਂ ਪੂਰੀਆਂ ਚੋਣਾਂ ਦੀਆਂ ਸਥਿਤੀਆਂ ਦੇਖਾਂ ਇਹਨਾਂ 8 ਸੀਟਾਂ ਤੇ, ਇਹਨਾਂ 8 ਸੀਟਾਂ ਚੋਂ ਅੰਮ੍ਰਿਤਸਰ ਦੀ ਸੀਟ ਤੇ ਲਗਭਗ ਤਸਵੀਰ ਸਾਫ਼ ਹੈ ਕਿ ਉੱਥੇ ਗੁਰਜੀਤ ਔਜਲਾ congress ਦੇ ਉਮੀਦਵਾਰ ਹੋਣਗੇ। ਹੁਣ ਗੁਰਜੀਤ ਔਜਲਾ ਅੰਮ੍ਰਿਤਸਰ ਦੇ ਵਿੱਚ ਇੱਕ ਮਜ਼ਬੂਤ ਉਮੀਦਵਾਰ ਹੈ। ਕੁਲਦੀਪ ਸਿੰਘ ਧਾਲੀਵਾਲ aam aadmi ਪਾਰਟੀ ਵੱਲੋਂ ਕੈਬਨਿਟ ਮੰਤਰੀ ਹੈ। ਵੱਡੀ ਗਿਣਤੀ 'ਚ ਜ਼ਮੀਨਾਂ ਖਾਲੀ ਕਰਾਈਆਂ ਉਹਨਾਂ ਨੇ, ਕਬਜ਼ੇ ਛਡਾਏ ਨੇ। NRIs ਦੇ ਨਾਲ ਉਹਨਾਂ ਦਾ ਲਗਾਤਾਰ ਤਾਲਮੇਲ ਹੈ, ਕਿਉਂਕਿ NRIs ਦਾ ਮਹਿਕਮਾ ਵੀ ਉਹਨਾਂ ਦੇ ਕੋਲੇ ਹੈ। ਔਰ ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਅੰਮ੍ਰਿਤਸਰ ਦੇ ਵਿੱਚ bjp ਔਰ ਅਕਾਲੀ ਦਲ ਉਮੀਦਵਾਰ ਕਿਸ ਨੂੰ ਉਤਾਰਦੇ ਨੇ। ਇਸ ਸੀਟ ਦਾ ਫੈਸਲਾ ਉਸ ਵੇਲੇ ਹੋ ਜਾਣਾ ਹੈ ਜਦੋਂ ਇਹ ਤੈਅ ਹੋ ਗਿਆ ਕਿ ਕੀ ਅਕਾਲੀ bjp ਗੱਠਜੋੜ ਹੁੰਦਾ ਹੈ। ਅਗਰ ਗੱਠਜੋੜ ਹੋ ਗਿਆ ਤੇ ਫਿਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਿਕੋਣਾ ਮੁਕਾਬਲਾ ਹੈ ਔਰ ਤਿਕੋਣੇ ਮੁਕਾਬਲੇ ਦੇ ਵਿੱਚ ਫਿਰ ਕਈ ਦਿਨ ਚੋਣ ਪ੍ਰਚਾਰ ਦੇ ਰਹਿਣਗੇ। ਕੁਲਦੀਪ ਧਾਲੀਵਾਲ ਨੂੰ ਕਿਸ ਤਰ੍ਹਾਂ ਦਾ ਸਮਰਥਨ ਮਿਲਦਾ ਹੈ, ਇਹਦੇ ਉੱਪਰ ਵੀ ਗੱਲ ਨਿਰਭਰ ਕਰੇਗੀ। ਕਈ ਲੋਕ aam aadmi ਪਾਰਟੀ 'ਚ ਸ਼ਾਮਲ ਹੋਏ ਸੀ, ਕਈ ਕੌਂਸਲਰ, congress ਦੇ ਮੇਅਰ ਵੀ aam aadmi ਪਾਰਟੀ 'ਚ ਸ਼ਾਮਲ ਹੋਏ ਸੀ। ਉਹ ਵੀ ਐਮਪੀ ਦੀ ਟਿਕਟ ਦੇ ਦਾਅਵੇਦਾਰ ਸੀ, ਪਰ ਟਿਕਟ ਮਿਲੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ। ਸੋ ਆਉਂਦੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਸੀਟ ਦੇ ਜਿਹੜੇ ਸਮੀਕਰਨ ਨੇ, ਉਹ ਪੂਰੀ ਤਰ੍ਹਾਂ ਨਾਲ ਕਲੀਅਰ ਹੋਣਗੇ। ਔਰ ਹੁਣ ਪਟਿਆਲੇ ਦੀ ਬੜੀ ਅਹਿਮੀਅਤ ਹੈ, ਪਟਿਆਲੇ ਦਾ ਜ਼ਿਕਰ ਜ਼ਰੂਰ ਕਰੀਏ। ਪਟਿਆਲੇ 'ਚ ਕੱਲ੍ਹ ਬੀਬੀ ਪ੍ਰਨੀਤ kaur ਸ਼ਾਮਲ ਹੋ ਗਏ ਭਾਰਤੀ ਜਨਤਾ ਪਾਰਟੀ ਦੇ ਵਿੱਚ। ਬੀਬੀ ਪ੍ਰਨੀਤ kaur ਦੇ bjp 'ਚ ਸ਼ਾਮਲ ਹੋਣ ਤੋਂ ਬਾਅਦ ਹੁਣ congress ਨੂੰ ਉੱਥੇ ਚਿਹਰਾ ਚਾਹੀਦਾ ਹੈ। ਲਾਲ ਸਿੰਘ ਦੀ ਉਮਰ ਸਿਆਣੀ ਹੋ ਗਈ। ਹਾਲਾਂਕਿ navjot ਸਿੰਘ sidhu ਲਾਲ ਸਿੰਘ ਦਾ ਸਮਰਥਨ ਕਰਦੇ ਨੇ। ਪਤਾ ਲੱਗਿਆ ਕਿ ਬੀਬੀ ਪ੍ਰਿਯੰਕਾ ਗਾਂਧੀ ਨਾਲ ਜਦੋਂ ਮੁਲਾਕਾਤ ਹੋਈ, ਉਦੋਂ ਵੀ navjot ਸਿੰਘ sidhu ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਉਹ ਪਾਰਲੀਮੈਂਟ ਦੀ ਚੋਣ ਲੜਨਗੇ। ਉਹਨਾਂ ਕਿਹਾ ਕਿ ਨਾ ਉਹ ਪਟਿਆਲੇ ਤੋਂ, ਨਾ ਕਿਤੋਂ ਹੋਰ, ਉਹ ਪਾਰਲੀਮੈਂਟ ਦੀ ਚੋਣ ਨਹੀਂ ਲੜਨਗੇ ਔਰ ਉਹਨਾਂ ਦੇ ਧਰਮ ਪਤਨੀ ਬਿਮਾਰ ਨੇ, ਇਲਾਜ ਅਧੀਨ ਹੈ, ਇਸ ਕਰਕੇ sidhu ਜੋੜਾ ਇਹਨਾਂ ਚੋਣਾਂ ਦੇ ਵਿੱਚ ਨਹੀਂ ਲੜੇਗਾ। ਹਾਲਾਂਕਿ congress ਦੀ ਹਾਈ ਕਮਾਂਡ ਚਾਹੁੰਦੀ ਸੀ, ਸਿਲੈਕਸ਼ਨ ਕਮੇਟੀ ਦੀ meeting ਦੇ ਵਿੱਚ ਵੀ ਇਹ ਗੱਲ ਹੋਈ ਕਿ ਅਗਰ navjot ਸਿੰਘ sidhu ਚੋਣ ਲੜਨ ਤੇ ਅਸੀਂ ਉਮੀਦਵਾਰ ਬਣਾਉਣਾ ਚਾਹੁੰਦੇ ਹਾਂ, ਲੇਕਿਨ navjot ਸਿੰਘ sidhu ਦੇ ਪਰਿਵਾਰ ਵੱਲੋਂ ਇਨਕਾਰ ਕਰਨ ਤੋਂ ਬਾਅਦ ਹੁਣ congress ਲਈ ਸਭ ਤੋਂ ਵੱਡੀ ਚੁਣੌਤੀ ਇਹ ਹੋਏਗੀ ਕਿ ਉੱਥੇ ਕਿਸ ਨੂੰ ਉਤਾਰਿਆ ਜਾਵੇ, ਕਿਉਂਕਿ ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ ਤੇ ਪ੍ਰਨੀਤ kaur, ਜਿਨ੍ਹਾਂ ਦਾ congress ਦੇ ਵਰਕਰਾਂ ਨਾਲ ਵੀ ਚੰਗਾ ਤਾਲੁਕਾਤ ਹੈ ਔਰ aam aadmi ਪਾਰਟੀ ਸੱਤਾਧਾਰੀ ਧਿਰ ਹੈ, ਅਗਰ congress ਨੇ ਕਮਜ਼ੋਰ ਉਮੀਦਵਾਰ ਉਤਾਰਿਆ ਤੇ ਫਿਰ ਉੱਥੇ ਮੁਕਾਬਲਾ ਹੋ ਜਾਣਾ ਹੈ bjp ਔਰ aam aadmi ਪਾਰਟੀ ਦੇ ਵਿਚਾਲੇ। ਅਗਰ congress ਕੋਈ ਵੱਡਾ ਪੈਰਾਸ਼ੂਟ ਕੈਂਡੀਡੇਟ ਲੈ ਕੇ ਆਉਂਦੀ ਹੈ, ਅਗਰ ਕੋਈ ਕੈਂਡੀਡੇਟ ਡਰੋਨ ਜ਼ਰੀਏ ਸੁੱਟਿਆ ਜਾਂਦਾ ਹੈ ਤੇ ਫਿਰ ਉਹ ਕਿਹੜਾ ਹੋਏਗਾ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰਦਾ ਹੈ। bjp ਦੀ ਗੱਲ ਸਾਫ਼ ਹੋ ਗਈ ਕਿ ਬੀਬੀ ਪ੍ਰਨੀਤ kaur ਉੱਥੋਂ bjp ਦੇ ਉਮੀਦਵਾਰ ਹੋਣਗੇ। ਹੁਣ ਸਵਾਲ ਇਹ ਹੈ ਕਿ ਉਹ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਔਰ ਉਹਨਾਂ ਦੇ ਨਾਲ ਮੁਕਾਬਲਾ aam aadmi ਪਾਰਟੀ ਦੇ ਮੰਤਰੀ ਜਿਹੜੇ aam aadmi ਪਾਰਟੀ ਦੇ ਮੰਤਰੀ ਨੇ, ਸਿਹਤ ਮੰਤਰੀ ਨੇ, ਡਾਕਟਰ ਬਲਬੀਰ ਸਿੰਘ। ਸੋ ਡਾਕਟਰ ਬਲਬੀਰ ਸਿੰਘ ਦੇ ਨਾਲ ਮੁਕਾਬਲਾ ਹੋਏਗਾ। ਬਲਬੀਰ ਸਿੰਘ ਵੀ ਆਮ ਲੋਕਾਂ ਦੇ ਵਿੱਚ ਸਮਾਜ ਸੇਵਕ ਦੇ ਤੌਰ ਤੇ ਜਾਣੇ ਜਾਂਦੇ ਨੇ, ਸਿਹਤ ਮੰਤਰੀ ਨੇ, ਪਟਿਆਲੇ 'ਚ ਬਹੁਤ ਸਰਗਰਮ ਨੇ। ਹੁਣ congress ਦੇ ਕੈਂਡੀਡੇਟ ਦਾ ਇੰਤਜ਼ਾਰ ਹੈ। ਅਗਰ ਅਕਾਲੀ ਔਰ bjp 'ਚ ਗੱਠਜੋੜ ਨਹੀਂ ਹੁੰਦਾ ਤੇ ਫਿਰ ਸਿੱਧਾ ਮੁਕਾਬਲਾ ਬੀਬੀ ਪ੍ਰਨੀਤ kaur ਔਰ aam aadmi ਪਾਰਟੀ ਦੇ ਵਿਚਾਲੇ ਹੋਏਗਾ। ਅਗਰ ਅਕਾਲੀ bjp ਇੱਕ ਉਮੀਦਵਾਰ ਉਤਾਰਦੇ ਨੇ ਤੇ ਫਿਰ congress ਦਾ ਉਮੀਦਵਾਰ ਕਿਹੜਾ ਹੋਏਗਾ, ਇਹਦੇ ਨਾਲ ਹਲਕੇ ਦੀ ਸਥਿਤੀ ਸਪਸ਼ਟ ਹੋਏਗੀ। ਸੋ ਤਸਵੀਰ ਕਾਫੀ ਹੱਦ ਤੱਕ ਸਾਫ਼ ਹੈ। ਸੰਗਰੂਰ 'ਚ ਮੀਤ ਹੇਅਰ ਨੂੰ ਉਤਾਰਿਆ ਗਿਆ ਹੈ। ਉੱਥੇ ਅਕਾਲੀ ਦਲ ਔਰ bjp ਅਗਰ ਸਮਝੌਤਾ ਕਰਦੇ ਨੇ ਤੇ ਫਿਰ ਸਾਂਝਾ ਉਮੀਦਵਾਰ ਪਰਮਿੰਦਰ ਢੀਂਡਸੇ ਦੀ ਉੱਥੇ ਉਮੀਦ ਹੈ। ਸੋ ਹਜੇ ਐਲਾਨ ਨਹੀਂ ਹੈ। ਅਗਰ bjp ਔਰ ਅਕਾਲੀ ਦਲ ਇਕੱਲੇ ਇਕੱਲੇ ਲੜਦੇ ਨੇ ਤੇ ਫਿਰ ਉੱਥੇ ਸਿਮਰਨਜੀਤ ਸਿੰਘ ਮਾਨ ਸਣੇ ਪੰਜ ਉਮੀਦਵਾਰ ਮੁੱਖ ਹੋਣਗੇ, congress ਤੋਂ, bjp ਤੋਂ, ਅਕਾਲੀ ਦਲ ਤੋਂ, ਆਪ ਤੋਂ ਔਰ ਸਿਮਰਨਜੀਤ ਸਿੰਘ ਮਾਨ। ਸੋ ਪੰਜ ਉਮੀਦਵਾਰਾਂ ਦੀ ਹੋਣ ਦੀ ਸੂਰਤ ਦੇ ਵਿੱਚ ਸੱਤਾਧਾਰੀ ਧਿਰ ਮੀਤ ਹੇਅਰ ਕੀ ਇਹਦਾ ਲਾਭ ਚੱਕ ਸਕਣਗੇ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰੇਗਾ। ਸੋ ਇਹਨਾਂ 8 ਸੀਟਾਂ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਵੀ aam aadmi ਪਾਰਟੀ ਨੇ ਆਪਣਾ ਉਮੀਦਵਾਰ ਉਤਾਰ ਦਿੱਤਾ ਹੈ। ਉਹਨਾਂ ਨੇ ਲਾਲਜੀਤ ਸਿੰਘ ਭੁੱਲਰ ਨੂੰ ਉੱਥੋਂ ਉਮੀਦਵਾਰ ਬਣਾਇਆ, ਜਿਹੜੇ ਕਿ ਬਿਜਲੀ ਮੰਤਰੀ ਨੇ। ਹਰਜੋਤ ਜੀ, ਅਕਾਲੀ ਦਲ ਔਰ bjp ਦੇ ਗੱਠਜੋੜ ਤੇ ਹਾਲੇ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਨਹੀਂ ਹੈ। ਸੰਭਾਵਨਾਵਾਂ ਨੇ ਕਿ ਅਕਾਲੀ bjp ਗੱਠਜੋੜ ਕਰਨਗੇ, ਕਿਉਂਕਿ ਅਗਰ ਅਕਾਲੀ ਦਲ ਔਰ bjp ਨੇ ਗੱਠਜੋੜ ਨਾ ਕਰਨਾ ਹੁੰਦਾ ਤੇ ਉਮੀਦਵਾਰਾਂ ਦਾ ਐਲਾਨ ਜ਼ਰੂਰ ਕਰਦੇ। ਅਕਾਲੀ ਦਲ ਨੇ ਬਹੁਤੀਆਂ ਸੀਟਾਂ ਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ। ਬਹੁਤ ਸਮਾਂ ਪਹਿਲਾਂ ਜਿਹੜੇ ਇੱਕ ਦੋ ਉਮੀਦਵਾਰ ਐਲਾਨੇ ਸੀ, ਬਸ ਉਹੀ ਨੇ। ਉਸ ਤੋਂ ਬਾਅਦ ਕੋਈ ਨਵੇਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਔਰ bjp ਨੇ ਵੀ ਹਜੇ ਇੱਕ ਵੀ ਸੀਟ ਨਹੀਂ ਐਲਾਨੀ। ਔਰ ਇਹ ਮੰਨਿਆ ਜਾ ਰਿਹਾ ਹੈ ਕਿ 8-5 ਦਾ ਸਮਝੌਤਾ ਗੁਪਤ ਰੂਪ ਦੇ ਵਿੱਚ ਹੋ ਚੁੱਕਿਆ ਹੈ, ਸਿਰਫ ਅਫੀਸ਼ੀਅਲ ਅਨਾਉਂਸਮੈਂਟ ਬਾਕੀ ਹੈ। ਪਰ ਮੋਹਰ ਉਸੇ ਟਾਈਮ ਲੱਗਣੀ ਹੈ ਜਦੋਂ ਇਸ ਦੀ ਅਨਾਉਂਸਮੈਂਟ ਹੁੰਦੀ ਹੈ। ਹਾਲਾਂਕਿ bjp ਪੰਜ ਉਮੀਦਵਾਰਾਂ ਦੀ ਤਲਾਸ਼ ਦੇ ਤੌਰ ਤੇ ਅੱਗੇ ਵਧ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਸੀਟਾਂ ਦੇ ਉੱਤੇ ਲਗਾਤਾਰ ਆਪਣੇ ਉਮੀਦਵਾਰ ਲੱਭ ਰਿਹਾ ਹੈ ਔਰ ਕੁਝ ਲੋਕਾਂ ਨੂੰ ਪਾਰਟੀ 'ਚ ਵਾਪਸੀ ਕਰਾਈ ਗਈ ਹੈ ਜਿਹੜੇ ਸੰਭਾਵੀ ਤੌਰ ਤੇ ਉਮੀਦਵਾਰ ਹੋ ਸਕਦੇ ਨੇ। ਬੀਬੀ ਜਗੀਰ kaur ਨੂੰ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਗਿਆ, ਉਹ ਖਡੂਰ ਸਾਹਿਬ ਤੋਂ ਉਮੀਦਵਾਰ ਹੋ ਸਕਦੇ ਨੇ ਅਕਾਲੀ ਦਲ ਦੇ। ਬੀਬੀ ਪ੍ਰਨੀਤ kaur ਪਟਿਆਲਾ ਦੇ ਵਿੱਚ ਉਮੀਦਵਾਰ bjp ਦੇ ਹੋ ਸਕਦੇ ਨੇ, ਕਿਉਂਕਿ ਉਹਨਾਂ ਨੇ ਕੱਲ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਇਹਦਾ ਮਤਲਬ ਹੈ ਕਿ ਗੁਪਤ ਰੂਪ 'ਚ ਜਾਂ ਤਾਂ ਸਮਝੌਤਾ ਹੈ ਜਾਂ ਕੋਈ ਗੱਲਬਾਤ ਚੱਲ ਰਹੀ ਹੈ।
ਔਰ ਸੁਖਦੇਵ ਸਿੰਘ ਢੀਂਡਸਾ ਔਰ ਉਹਨਾਂ ਦੇ ਪੁੱਤਰ ਸ਼ਾਮਲ ਹੋਏ ਅਕਾਲੀ ਦਲ 'ਚ। ਪਰਮਿੰਦਰ ਢੀਂਡਸਾ ਸੰਭਾਵੀ ਤੌਰ ਤੇ ਗੱਠਜੋੜ ਦੇ ਉਮੀਦਵਾਰ ਹੋ ਸਕਦੇ ਨੇ। ਸੋ ਇਸ ਕਰਕੇ ਸੰਕੇਤ ਨੇ ਕਿ ਚੁੱਪ ਚਪੀਤੇ ਜਾਂ ਤਾਂ ਗੱਠਜੋੜ ਹੋ ਚੁੱਕਿਆ, ਅਨਾਉਂਸਮੈਂਟ ਬਾਕੀ ਹੈ, ਜਾਂ ਗੱਲਬਾਤ ਚੱਲ ਰਹੀ ਹੈ, ਐਲਾਨ ਬਾਕੀ ਹੈ। ਔਰ ਕਾਰਨ ਨਾ ਐਲਾਨ ਕਰਨ ਦਾ ਇੱਕ ਤਾਂ ਕਿਸਾਨ ਅੰਦੋਲਨ ਮੰਨਿਆ ਜਾ ਰਿਹਾ ਕਿ ਕਿਸਾਨ ਅੰਦੋਲਨ ਅਗਰ ਕਿਸੇ ਤਣ ਪੱਤਣ ਲੱਗਦਾ ਹੈ, ਉਹਦਾ ਇੰਤਜ਼ਾਰ ਹੈ, ਔਰ ਦੂਸਰਾ ਚੋਣ ਜ਼ਾਬਤੇ ਦਾ ਇੰਤਜ਼ਾਰ ਹੈ, ਕਿਉਂਕਿ ਸੁਖਬੀਰ ਸਿੰਘ badal ਹੋਣਾਂ ਨੇ ਨਵੇਂ ਸਿਰੇ ਤੋਂ punjab ਬਚਾਓ ਯਾਤਰਾ ਸ਼ੁਰੂ ਕਰ ਦਿੱਤੀ ਹੈ, ਜਿਹੜੀ ਕਿਸਾਨ ਅੰਦੋਲਨ ਕਰਕੇ ਪਹਿਲਾਂ ਮੁਲਤਵੀ ਕੀਤੀ ਗਈ ਸੀ। ਸੋ ਉਮੀਦ ਕਰਦੇ ਹਾਂ ਕਿ ਅਗਰ ਚੋਣ ਜ਼ਾਬਤਾ ਲੱਗਦਾ ਅੱਜ ਕੱਲ੍ਹ ਦੇ ਵਿੱਚ, ਤੇ ਇਸ ਗੱਠਜੋੜ ਤੇ ਵੀ ਕੋਈ ਨਾ ਕੋਈ ਆਖਰੀ ਫੈਸਲਾ ਜ਼ਰੂਰ ਸਾਹਮਣੇ ਆਏਗਾ।
ਸੋ dalla ਜੀ, ਇਹ ਤਾਂ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਤਾਂ ਲੱਗ ਰਹੀਆਂ ਨੇ ਅਕਾਲੀ bjp ਗੱਠਜੋੜ ਨੂੰ ਲੈ ਕੇ, ਪਰ ਆਪਾਂ ਹੁਣ ਜੇ ਗੱਲ ਕਰੀਏ ਤਾਂ ਕੀ ਜੋ congress ਪਾਰਟੀ ਹੈ ਜਾਂ bjp ਹੈ, ਅੱਜ ਕੱਲ੍ਹ ਵਿੱਚ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦੇ ਨੇ? ਕਿਉਂਕਿ ਉਸ ਤੋਂ ਬਾਅਦ ਹੀ ਜੋ ਹੈ ਸਥਿਤੀਆਂ ਬਦਲਦੀਆਂ ਨਜ਼ਰ ਆਉਣਗੀਆਂ ਕਿ punjab ਦੀ ਸਿਆਸਤ ਵਿੱਚ ਕਿਸ ਤਰ੍ਹਾਂ ਦੇ ਅੰਦਾਜ਼ੇ ਅੱਗੋਂ ਲੱਗਣਗੇ, ਇਹ ਉਸ ਤੋਂ ਬਾਅਦ ਹੀ ਤੈਅ ਹੋ ਸਕੇਗਾ। ਕੀ ਲੱਗਦਾ ਹੈ, ਕਦੋਂ ਤੱਕ ਆਪਣੇ ਉਮੀਦਵਾਰਾਂ ਦੇ ਨਾਂ ਜੋ ਹੈ ਐਲਾਨ ਸਕਦੇ ਨੇ ਦੋਵੇਂ ਪਾਰਟੀਆਂ?
ਦੇਖੋ, bjp ਦੋ ਵਾਰ ਲਿਸਟਾਂ ਜਾਰੀ ਕਰਕੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਚੁੱਕੀ ਹੈ। punjab 'ਚ bjp ਨੇ ਆਪਣਾ ਕੋਈ ਉਮੀਦਵਾਰ ਹਾਲੇ ਤੱਕ ਨਹੀਂ ਐਲਾਨਿਆ ਔਰ congress ਨੇ ਵੀ punjab 'ਚ ਆਪਣੇ ਕਿਸੇ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ। ਉਂਝ ਇਹ ਚਰਚਾਵਾਂ ਨੇ ਕਿ 2 ਦਿਨ ਪਹਿਲਾਂ congress ਦੀ ਸਿਲੈਕਸ਼ਨ ਕਮੇਟੀ ਦੀ meeting ਹੋਈ ਸੀ, ਉਹਦੇ ਵਿੱਚ punjab ਦੇ ਵਿੱਚ ਕੁਝ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੇ ਨਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ। ਸੋ ਇਹ ਮੰਨਿਆ ਜਾ ਸਕਦਾ ਹੈ ਕਿ congress ਅੱਜ ਔਰ ਕੱਲ੍ਹ 'ਚ ਔਰ bjp ਅੱਜ ਔਰ ਕੱਲ੍ਹ 'ਚ ਜਿਹੜੀ ਆਪਣੀ ਅਗਲੀ ਸੂਚੀ ਉਮੀਦਵਾਰਾਂ ਦੇ ਨਾਵਾਂ ਦੀ ਜਾਰੀ ਕਰਨਗੇ, ਉਹਦੇ ਵਿੱਚ punjab ਤੋਂ ਕੋਈ ਨਾ ਕੋਈ ਨਾਮ ਹੋ ਸਕਦਾ ਹੈ। ਜਿੱਥੋਂ ਤੱਕ ਗੱਲ bjp ਦੀ ਹੈ, ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਹੈ ਜਾਂ ਨਹੀਂ ਹੁੰਦਾ, ਸਮਝੌਤਾ ਹੋ ਚੁੱਕਿਆ ਹੈ, ਗੱਲਬਾਤ ਚੱਲ ਰਹੀ ਹੈ, ਇਹਦੇ ਤੇ ਸੱਚਾਈ ਕੀ ਹੈ। ਹਾਂ, ਅਗਰ ਬੀਬੀ ਪ੍ਰਨੀਤ kaur ਦੇ ਨਾਂ ਦਾ ਐਲਾਨ bjp ਕਰਨਾ ਚਾਹਵੇ ਤੇ ਕਰ ਸਕਦੀ ਹੈ, ਕਿਉਂਕਿ ਇਹ ਲਗਭਗ ਤੈਅ ਨੇ ਕਿ ਉਹ bjp ਵੱਲੋਂ ਹੀ ਚੋਣ ਲੜਨਗੇ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਅਗਲੇ 2-3 ਦਿਨ ਬਹੁਤ ਅਹਿਮ ਰਹਿਣ ਵਾਲੇ ਨੇ congress ਔਰ bjp ਦੇ ਉਮੀਦਵਾਰਾਂ ਦੇ ਨਾਵਾਂ ਪੱਖੋਂ। ਜਿੱਥੋਂ ਤੱਕ ਗੱਲ ਰਹੀ aam aadmi ਪਾਰਟੀ ਦੀ, aam aadmi ਪਾਰਟੀ ਹਾਲੇ ਇੰਤਜ਼ਾਰ ਕਰੇਗੀ ਕਿ ਦੂਸਰੀਆਂ ਪਾਰਟੀਆਂ ਆਪਣੇ ਬਾਕੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਦੋਂ ਕਰਦੀਆਂ ਨੇ। ਸੋ ਅਗਲੇ ਉਮੀਦਵਾਰ ਜਿਹੜੇ aam aadmi ਪਾਰਟੀ ਦੇ ਨੇ, ਉਹਨਾਂ ਲਈ ਵੀ ਸਾਨੂੰ ਕੁਝ ਦਿਨ ਇੰਤਜ਼ਾਰ ਕਰਨਾ ਪੈ ਸਕਦਾ ਹੈ।
ਸੋ dalla ਜੀ, ਕੀ ਲੱਗਦਾ ਹੈ ਕਿ ਇਸ ਵਾਰ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਆਪਣੇ ਪੈਰਾਸ਼ੂਟ ਉਮੀਦਵਾਰ ਉਤਾਰ ਸਕਦੀਆਂ ਨੇ? ਸਥਿਤੀਆਂ ਦੇ ਬਾਰੇ ਤੁਸੀਂ ਆਪਣਾ ਐਨਾਲਿਸਿਸ ਜੇਕਰ ਸਾਂਝਾ ਕਰਨਾ ਚਾਹੋ ਤਾਂ ਕੀ ਕਹੋਗੇ?
ਦੇਖੋ, punjab ਦੇ ਵਿੱਚ ਪੈਰਾਸ਼ੂਟ ਉਮੀਦਵਾਰ ਉਤਾਰਨ ਦਾ ਟ੍ਰੈਂਡ ਰਿਹਾ।
ਸਾਨੂੰ ਯਾਦ ਹੈ, ਪਹਿਲਾਂ ਵਿਨੋਦ ਖੰਨਾ ਪੈਰਾਸ਼ੂਟ ਉਮੀਦਵਾਰ ਦੇ ਤੌਰ ਤੇ ਉਤਾਰੇ ਗਏ ਸੀ। ਜਦੋਂ navjot Singh sidhu ਨੂੰ ਅਟਲ ਬਿਹਾਰੀ ਵਾਜਪਾਈ ਨੇ ਪਾਕਿਸਤਾਨ ਤੋਂ ਬੁਲਾਇਆ ਸੀ, ਉਸ ਵੇਲੇ navjot Singh sidhu ਵੀ ਇੱਕ ਅਜਿਹੇ ਉਮੀਦਵਾਰ ਦੇ ਤੌਰ ਤੇ ਆਏ ਸੀ ਜਿਨ੍ਹਾਂ ਨੂੰ ਜਿਹੜੇ ਸੈਲੀਬ੍ਰਿਟੀ ਸੀ, ਸੋ ਉਹਨਾਂ ਨੂੰ ਵੀ ਤੁਰੰਤ bjp join ਕਰਾ ਕੇ ਟਿਕਟ ਦਿੱਤੀ ਗਈ ਸੀ। ਪਰ navjot Singh sidhu ਨੇ ਆਪਣੇ ਆਪ ਨੂੰ ਸਾਬਤ ਕੀਤਾ। navjot Singh sidhu ਲੋਕਾਂ 'ਚ ਰਹੇ, 2004 'ਚ ਜਿੱਤੇ, 7 'ਚ ਜਿੱਤੇ, ਫਿਰ 2009 'ਚ ਜਿੱਤੇ। ਔਰ ਜਿੱਥੋਂ ਤੱਕ ਸਨੀ ਦਿਓਲ ਦੀ ਗੱਲ ਹੈ ਜਾਂ ਵਿਨੋਦ ਖੰਨਾ ਦੀ ਗੱਲ ਹੈ, ਵਿਨੋਦ ਖੰਨਾ ਜ਼ਰੂਰ ਇੱਕ ਸੈਲੀਬ੍ਰਿਟੀ ਉਮੀਦਵਾਰ ਦੇ ਤੌਰ ਤੇ ਆਏ, ਲੇਕਿਨ ਸ਼ੁਰੂ ਦੇ ਵਿੱਚ ਉਹ ਸਰਗਰਮ ਘੱਟ ਰਹੇ। ਇੱਕ ਵਾਰ ਉਹਨਾਂ ਦੇ ਪੋਸਟਰ ਵੀ ਲੱਗੇ ਸੀ ਕਿ ਵਿਨੋਦ ਖੰਨਾ ਕਿੱਥੇ ਨੇ। ਹਾਲਾਂਕਿ ਵਿਨੋਦ ਖੰਨਾ ਨੇ ਆਪਣੇ ਗੁਰਦਾਸਪੁਰ ਹਲਕੇ ਦੇ ਵਿੱਚ ਪੁਲਾਂ ਦਾ ਨਿਰਮਾਣ ਵੀ ਕਰਾਇਆ ਔਰ ਉਹਨਾਂ ਦੀ ਚੰਗੀ ਪਹਿਚਾਣ ਵੀ ਬਣੀ। ਵਿਨੋਦ ਖੰਨਾ ਉੱਥੋਂ ਦੋ ਵਾਰ ਜਿੱਤੇ, ਪਰ ਉੱਥੋਂ bjp ਕਦੀ ਜਿੱਤਦੀ ਰਹੀ, ਕਦੀ ਹਾਰਦੀ ਰਹੀ। ਹੁਣ ਉੱਥੇ ਸਨੀ ਦਿਓਲ ਜਦੋਂ ਆਏ ਤੇ ਸਨੀ ਦਿਓਲ ਨੇ ਵੀ ਇਹ ਸੁਪਨਾ ਵਿਖਾਇਆ ਕਿ ਮੈਂ ਪੱਕੇ ਤੌਰ ਤੇ ਗੁਰਦਾਸਪੁਰ 'ਚ ਰਹੂੰਗਾ, ਆਪਣਾ ਮਕਾਨ ਲਵਾਂਗਾ। ਉਹਨਾਂ ਦੇ ਪਿਤਾ ਧਰਮਿੰਦਰ ਵੀ ਸਿਆਸੀ ਝੂਠ ਬੋਲਦੇ ਰਹੇ ਲੋਕਾਂ ਨੂੰ ਕਿ ਸਨੀ ਦਿਓਲ ਇੱਥੇ ਮਕਾਨ ਲੈ ਕੇ ਰਹਿਣਗੇ, ਇੱਥੇ ਹੀ ਰਹਿਣਗੇ, ਲੇਕਿਨ ਅਜਿਹਾ ਨਹੀਂ ਹੋਇਆ। ਹੁਣ ਸਨੀ ਦਿਓਲ ਬਹੁਤ ਘੱਟ ਗੁਰਦਾਸਪੁਰ ਆਏ, ਜਿਸ ਤੋਂ ਬਾਅਦ ਹੁਣ ਉੱਥੋਂ ਦੇ ਲੋਕਾਂ ਨੂੰ ਵੀ ਇਹ ਭਰੋਸਾ ਨਹੀਂ ਹੋ ਰਿਹਾ ਕਿ ਸਾਰੇ ਸੈਲੀਬ੍ਰਿਟੀ ਕੀ ਸੱਚਮੁੱਚ ਸੇਵਾ ਕਰਨ ਆਉਂਦੇ ਨੇ ਜਾਂ ਉਹਨਾਂ ਦੇ ਲਈ ਬਤੌਰ ਮੈਂਬਰ ਪਾਰਲੀਮੈਂਟ ਇੱਕ ਸਟੇਟਸ ਸਿੰਬਲ ਹੈ। ਸੋ ਇਸ ਕਰਕੇ ਗੁਰਦਾਸਪੁਰ ਦੇ ਵਿੱਚ bjp ਇਸ ਵਾਰ ਕਿਸੇ ਪੈਰਾਸ਼ੂਟ ਉਮੀਦਵਾਰ ਤੋਂ ਗੁਰੇਜ਼ ਕਰ ਸਕਦੀ ਹੈ। ਉੱਥੇ ਅਸ਼ਵਨੀ ਸ਼ਰਮਾ ਮੁੱਖ ਦਾਅਵੇਦਾਰ ਨੇ, ਜਿਹੜੇ ਵਿਧਾਇਕ ਵੀ ਨੇ ਔਰ bjp ਦੇ ਸਾਬਕਾ ਪ੍ਰਧਾਨ ਨੇ ਔਰ bjp ਦੇ ਵੱਡੇ ਆਗੂ ਨੇ। ਉਹਨਾਂ ਤੋਂ ਇਲਾਵਾ congress ਪਟਿਆਲੇ ਦੇ ਵਿੱਚ ਕਿਸੇ ਬਾਹਰੀ ਉਮੀਦਵਾਰ ਨੂੰ ਲਿਆ ਸਕਦੀ ਹੈ, ਕਿਉਂਕਿ ਪਟਿਆਲੇ 'ਚ congress ਨੂੰ ਉਮੀਦਵਾਰ ਨਹੀਂ ਲੱਭ ਰਿਹਾ। ਲਾਲ ਸਿੰਘ ਦੀ ਉਮਰ ਬਹੁਤ ਸਿਆਣੀ ਹੈ। ਲਾਲ ਸਿੰਘ ਦੇ ਨਾਂ ਤੇ navjot Singh sidhu ਦੀ ਸਹਿਮਤੀ congress ਹਾਈ ਕਮਾਂਡ ਨੂੰ ਮਿਲ ਸਕਦੀ ਹੈ। ਉਂਝ congress ਹਾਈ ਕਮਾਂਡ ਨੇ ਪਟਿਆਲੇ ਲਈ navjot Singh sidhu ਨੂੰ ਵੀ ਪੁੱਛਿਆ ਸੀ, ਪਰ ਪਤਾ ਲੱਗਿਆ ਕਿ ਉਹ ਇਨਕਾਰ ਕਰ ਦਿੱਤਾ ਸੀ ਉਹਨਾਂ ਨੇ। ਉਹਨਾਂ ਦੇ ਧਰਮ ਪਤਨੀ ਬਿਮਾਰ ਨੇ ਔਰ navjot Singh sidhu ਨੇ ਖੁਦ ਪਟਿਆਲੇ ਤੋਂ ਚੋਣ ਲੜਨ ਤੋਂ ਇਨਕਾਰ ਕੀਤਾ ਸੀ। ਹੁਣ ਕੀ ਉੱਥੇ ਲਾਲ ਸਿੰਘ ਨੂੰ ਉਤਾਰਿਆ ਜਾਂਦਾ ਹੈ? ਕੀ ਉੱਥੇ ਯੂਥ congress ਦੇ ਕੋਟੇ ਚੋਂ ਰਾਹੁਲ ਗਾਂਧੀ ਕਿਸੇ ਨੂੰ ਟਿਕਟ ਦਿੰਦੇ ਨੇ? ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਪਟਿਆਲੇ ਨੂੰ ਲੈ ਕੇ ਵੀ ਬਣੇ ਹੋਏ ਨੇ, ਪਰ congress ਉੱਥੇ ਬਾਹਰੋਂ ਕਿਸੇ ਉਮੀਦਵਾਰ ਨੂੰ ਵੀ ਲਿਆ ਸਕਦੀ ਹੈ, ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਨੇ। ਔਰ ਇਸੇ ਤਰ੍ਹਾਂ ਜਿਹੜੀਆਂ ਬਾਕੀ ਸੀਟਾਂ ਨੇ, ਜਿਵੇਂ ਗੁਰਦਾਸਪੁਰ, ਜਿੱਥੇ ਅਕਸਰ bjp ਬਾਹਰੋਂ ਉਮੀਦਵਾਰ ਲਿਆਉਂਦੀ ਹੈ, ਇਸੇ ਤਰ੍ਹਾਂ bjp ਅੰਮ੍ਰਿਤਸਰੋਂ ਕਿਸ ਨੂੰ ਲਿਆਏਗੀ, ਉਹਦੇ ਉੱਪਰ ਵੀ ਬਹੁਤ ਸਾਰੇ ਸਵਾਲ ਨੇ। ਕੀ ਤੇਜਾ ਸਿੰਘ ਸੁਤੰਤਰ ਹੋਣਾਂ ਦੇ ਪੋਤੇ ਤਰਨਜੀਤ ਸਿੰਘ ਸੰਧੂ, ਕੀ ਉਹ ਉਮੀਦਵਾਰ ਹੋਣਗੇ ਜਾਂ bjp ਬਾਹਰੀ ਉਮੀਦਵਾਰ ਲੈ ਕੇ ਆਏਗੀ? ਪਰ ਜਿਹੜਾ ਪਿਛਲਾ ਤਜਰਬਾ ਹੈ bjp ਦਾ ਬਾਹਰੀ ਉਮੀਦਵਾਰਾਂ ਦਾ, ਉਹ ਇਸ ਵਾਰ ਨਵੇਂ ਸਿਰੇ ਤੋਂ ਦੁਹਰਾਇਆ ਜਾਂਦਾ ਨਹੀਂ ਲੱਗਦਾ। ਮੈਨੂੰ ਲੱਗਦਾ ਹੈ bjp ਅੰਮ੍ਰਿਤਸਰ ਦੇ ਵਿੱਚ ਕਿਸੇ ਸਥਾਨਕ ਆਗੂ ਨੂੰ ਹੀ ਟਿਕਟ ਦੇਗੀ। ਸੋ ਇਸ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਘੱਟ ਪੈਰਾਸ਼ੂਟ ਸਾਨੂੰ ਨਜ਼ਰ ਆਉਣਗੇ।
Dalla ਜੀ, ਅਗਲੀ ਖਬਰ ਦੀ ਗੱਲ ਕਰੀਏ ਤਾਂ ਅੱਜ congress ਪਾਰਟੀ ਦੇ ਸਾਬਕਾ ਪ੍ਰਧਾਨ navjot ਸਿੰਘ sidhu punjab ਦੇ ਗਵਰਨਰ ਨੂੰ ਮਿਲਣ ਜਾ ਰਹੇ ਨੇ। ਸੋ ਉਹਨਾਂ ਦੇ ਨਾਲ ਹੋਰ ਕੌਣ-ਕੌਣ ਜਾਏਗਾ ਇਸ ਮੁਲਾਕਾਤ ਦੇ ਲਈ, ਕੀ ਮੁੱਦਾ ਹੈ, ਕਿਹੜੇ ਮੁੱਦੇ ਨੂੰ ਲੈ ਕੇ, ਕਿਹੜੀ ਗੱਲ ਨੂੰ ਲੈ ਕੇ ਉਹ punjab ਦੇ ਗਵਰਨਰ ਨੂੰ ਮਿਲਣ ਜਾ ਰਹੇ ਨੇ, ਇਸ ਨੂੰ ਲੈ ਕੇ ਪੂਰਾ ਅਪਡੇਟ, ਪੂਰੀ ਜਾਣਕਾਰੀ ਵੀ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, navjot ਸਿੰਘ sidhu ਅੱਜ ਇੱਕ ਵਾਰ ਫੇਰ ਵੱਡਾ ਖੁਲਾਸਾ ਕਰਨਗੇ। ਕਿਹੜਾ ਖੁਲਾਸਾ ਕਰਨਗੇ, ਸਾਰੇ ਮੀਡੀਆ ਦੀਆਂ ਨਜ਼ਰਾਂ ਇਸ ਪਾਸੇ ਬਣੀਆਂ ਨੇ, ਕਿਉਂਕਿ navjot ਸਿੰਘ sidhu ਜਦੋਂ ਜਦੋਂ ਵੀ punjab ਦੇ ਗਵਰਨਰ ਨੂੰ ਮਿਲੇ ਨੇ, ਉਹ punjab ਦੇ ਹੱਕ 'ਚ ਕਿਸੇ ਨਾ ਕਿਸੇ ਗੰਭੀਰ ਮਸਲੇ ਦੇ ਉੱਤੇ ਹੀ ਮਿਲੇ ਨੇ। ਔਰ ਕੱਲ੍ਹ ਉਹਨਾਂ ਨੇ ਟਵੀਟ ਕਰਕੇ ਦੱਸ ਦਿੱਤਾ ਸੀ ਕਿ ਅੱਜ 10:30 ਵਜੇ ਉਹ punjab ਦੇ ਗਵਰਨਰ ਨੂੰ ਮਿਲਣਗੇ ਔਰ ਗਵਰਨਰ ਨੂੰ ਮਿਲਣ ਤੋਂ ਬਾਅਦ ਉੱਥੇ ਉਹਨਾਂ ਨੇ ਪੱਤਰਕਾਰਾਂ ਨੂੰ ਵੀ ਸੰਬੋਧਨ ਕਰਨਾ ਹੈ। ਸੋ ਸਾਬਕਾ ਜਿਹੜੇ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ ਸ਼ਮਸ਼ੇਰ ਸਿੰਘ ਦੂਲੋਂ, ਉਹ ਵੀ ਉਹਨਾਂ ਦੇ ਨਾਲ ਰਹਿਣਗੇ। ਮਹਿੰਦਰ ਕੇਪੀ ਜਿਹੜੇ ਇੱਕ ਵੱਡੇ ਆਗੂ ਨੇ ਜਲੰਧਰ ਤੋਂ, ਉਹ ਵੀ ਉਹਨਾਂ ਦੇ ਨਾਲ ਰਹਿਣਗੇ। ਔਰ ਸਰਦਾਰ ਲਾਲ ਸਿੰਘ ਜਿਹੜੇ ਕਿ ਸਾਬਕਾ congress ਪ੍ਰਧਾਨ ਨੇ, ਉਹ ਵੀ ਉਹਨਾਂ ਦੇ ਨਾਲ ਰਹਿਣਗੇ। ਔਰ ਨਾਲ ਗੌਤਮ ਸੇਠ ਰਹਿਣਗੇ ਜਿਹੜੇ ਕਿ ਮੀਡੀਆ ਡਿਪਾਰਟਮੈਂਟ ਨੂੰ ਰਿਪਰੈਜ਼ੈਂਟ ਕਰਦੇ ਨੇ ਆਲ india congress ਕਮੇਟੀ ਦੇ। ਸੋ ਇਹ ਸਾਰੇ ਆਗੂ ਨੇ ਜਿਹੜੇ punjab ਦੇ ਗਵਰਨਰ ਦੇ ਨਾਲ ਮੁਲਾਕਾਤ ਕਰਨਗੇ ਔਰ ਮੈਨੂੰ ਲੱਗਦਾ navjot ਸਿੰਘ sidhu ਅੱਜ ਜ਼ਰੂਰ ਕੋਈ ਵੱਡੇ ਖੁਲਾਸੇ ਕਰਨਗੇ ਨਵੇਂ ਸਿਰੇ ਤੋਂ। ਕੀ ਉਹ punjab ਦੀ ਸਰਕਾਰ ਨਾਲ ਸੰਬੰਧਿਤ ਕੋਈ ਖੁਲਾਸੇ ਕਰਦੇ ਨੇ, ਕੀ ਉਹ punjab ਦੇ ਵਿੱਚ ਆਰਥਿਕ ਮੰਦਹਾਲੀ ਕਰਕੇ ਕਰਜ਼ਿਆਂ ਦੀ ਜਿਹੜੀ ਸਥਿਤੀ punjab 'ਚ ਬਣੀ ਹੋਈ ਹੈ, ਜਿਸ ਸੰਕਟ 'ਚ punjab ਸਰਕਾਰ ਚੱਲ ਰਹੀ ਹੈ, ਕੀ ਉਹ ਇਹਦੇ ਬਾਰੇ ਖੁਲਾਸੇ ਕਰਦੇ ਨੇ? ਇਹਦੇ ਤੇ ਸਾਰਿਆਂ ਦੀ ਨਜ਼ਰ ਬਣੀ ਰਹੇਗੀ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰਾ ਅਪਡੇਟ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।